ਚੌਧਰੀ ਨੱਥੇ ਦਾ ਹੌਸਲਾ ਵੱਧ ਗਿਆ ਵੀ ਚਲੋ ਬੰਦੇ ਨਾਲ ਖਲੋ ਗਏ। ਐਨੇ ਚਿਰ ਨੂੰ ਇੱਕ ਮਜਬੀ ਸਿੰਘ ਭਿਆਲ ਸੀ, ਉਹ ਵੀ ਆ ਗਿਆ। ਉਹਨੇ ਵੇਖਿਆ ਸਾਰਾ ਹੀ ਕੁਣਬਾ ਇਕੱਠਾ ਹੋਇਆ। ਉਹਨੇ ਪੁੱਛਿਆ, ਨੱਥਿਆ ਕੀ ਫੈਸਲਾ ਕੀਤਾ ਈ? ਨੱਥੇ ਨੇ ਆਖਿਆ, ਭਿਆਲਾ ਮੈਂ ਫੈਸਲਾ ਕਰ ਲਿਆ ਵੀ ਰਾਏ ਸਿੰਘ ਨਹੀਂ ਦੇਣਾ, ਤੇ ਜਾ ਜਾ ਕੇ ਤੂੰ ਅਗਲੇ ਚੌਧਰੀ ਨਾਲ ਭਿਆਲੀ ਪਾਈ। ਉਹਨੇ ਆਖਿਆ, ਏਦਾਂ ਕਿੱਦਾਂ ਜੰਗ ਹੁੰਦਾ ਹੋਵੇ ਤੇ ਮਜਬੀ ਸਿੰਘ ਪਿੱਠ ਵਿਖਾ ਜੇ, ਏਦਾਂ ਹੋਇਆ ਨਹੀਂ ਅੱਜ ਤੱਕ। ਮਜਬੀ ਸਿੰਘਾਂ ਨੂੰ ਸਤਿਗੁਰੂ ਨੇ ਨਵਾਜਿਆ ਹੀ ਇੰਨਾ ਆ, ਗੁਰੂ ਕਾ ਬੇਟਾ ਕਹਿਤਾ। ਖਾਲਸਾ ਤੇ ਮਹਾਰਾਜ ਨੇ 99 ਚ ਸਾਜਿਆ ਵਾ, ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਜਿੱਦਣ ਸੀਸ ਆਇਆ ਸੀ ਰੰਗਰੇਟਾ ਗੁਰੂ ਕਾ ਬੇਟਾ ਭਾਈ ਜੈਤੇ ਨੂੰ ਉਦਣ ਹੀ ਕਹਿਤਾ ਸੀ। ਖਾਲਸਾ ਪੰਥ ਦੇ ਪੁੱਤਰ ਬਾਅਦ ਚ ਬਣਿਆ, ਭਾਈ ਜੈਤਾ ਦੇ ਪਹਿਲੀਆਂ ਚ ਪੁੱਤ ਬਣਿਆ ਸੀ। ਉਹ ਮਜਬੀ ਸਿੰਘ ਭਿਆਲ ਨੇ ਆਖਿਆ, ਚੌਧਰੀ ਇਹ ਸਾਡੀ ਸ਼ਾਨ ਦੇ ਖਿਲਾਫ ਆ, ਜੇ ਤੂੰ ਨਹੀਂ ਜਾਣਾ, ਜੇ ਆ ਚੌਕੀਦਾਰ ਨੇ ਨਹੀਂ ਜਾਣਾ ਤੇ ਭਿਆਲ ਵੀ ਨਹੀਂ ਜਾਏਗਾ, ਮੈਂ ਵੀ ਤੇਰੇ ਨਾਲ ਆ। ਨੱਥੇ ਦਾ ਹੌਸਲਾ ਦੁੱਗਣਾ ਚੌਗਣਾ ਹੋ ਗਿਆ। ਉਹਨੇ ਆਖਿਆ ਹੁਣ ਨਹੀਂ ਲਈ, ਹੁਣ ਹਥਿਆਰ ਵੰਡਣੇ ਸੀ। ਚੌਧਰੀ ਨੇ ਫਟਾਫਟ ਨੱਥੇ ਨੇ ਆਪਣੇ ਮੋਢੇ ਨਾਲ ਬੰਨਿਆ ਭੱਥਾ ਤੇ ਉੱਤੇ ਟੰਗਿਆ ਆਪਣਾ ਕਮਾਨ। ਉਹਦੇ ਕੋਲ ਇੱਕ ਛਵੀ ਸੀ, ਉਹਨੇ ਆਪਣੇ ਭਣੇਵੇਂ ਨੂੰ ਫੜਾਈ। ਉਹਦੇ ਕੋਲ ਇੱਕ ਕਿਰਪਾਨ ਸੀ, ਉਹਨੇ ਆਪਣੇ ਮੁੰਡੇ ਨੂੰ ਫੜਾਈ। ਤੇ ਖਾਲਸਾ ਜੀ ਇੱਕ ਬੜੀ ਤਗੜੀ ਸਮਾਂ ਵਾਲੀ ਕਰਾਰੀ ਦੀ ਡਾਂਗ ਸੀ, ਉਹ ਚੌਕੀਦਾਰ ਨੇ ਫੜ ਲਈ। ਤੇ ਮਜਬੀ ਸਿੰਘ ਦੀ ਵਾਰੀ ਆਈ ਜੇ ਉਹ ਹੁਣ ਵੇਖੇ ਵੀ ਮੈਂ ਕੀ ਫੜਾਂ। ਲਾਗੇ ਜੇ ਇੱਕ ਨਾ ਖਿੱਚ ਪਈ ਸੀ। ਸੱਚੀ ਗੱਲ ਤੇ ਆ ਵੀ ਮੈਂ ਨਹੀਂ ਵੇਖੀ। ਹੁਣ ਮੈਂ ਤੁਹਾਨੂੰ ਦੱਸਾਂ ਵੀ ਕਿੱਦਾਂ ਦੀ ਹੁੰਦੀ ਹੈ ਤੇ ਗੱਲ ਫੱਬਦੀ ਨਹੀਂ, ਕਿਉਂਕਿ ਜਿਨ੍ਹਾਂ ਨੇ ਹਲ ਵਾਹੇ ਨੇ, ਜਿਨ੍ਹਾਂ ਨੇ ਪੁਰਾਣੇ ਜ਼ਮਾਨੇ 'ਚ ਮਿਹਨਤਾਂ ਕੀਤੀਆਂ ਨੇ, ਤੇ ਜਾਂ ਫਿਰ ਜੋਗੀ ਸਾਹਿਬ ਤੋਂ ਮੈਂ ਸੁਣਿਆ ਵਾ ਭਈ ਉਹ ਜਿਹੜੀ ਖਿੱਚ ਆ ਗੁਰਜ ਵਰਗੀ ਹੁੰਦੀ ਹੈ, ਦੋਵੇਂ ਬੰਨੀ ਗੁਰਜ ਹੁੰਦਾ ਤੇ ਉਹ ਵਰਤੀ ਜਾਂਦੀ ਆ। ਉਹ ਇੱਕ ਬੰਨੇ ਪਈ ਸੀ। ਮਜਬੀ ਸਿੰਘ ਨੇ ਜਾ ਕੇ ਉਹ ਫੜੀ, ਕੱਪੜੇ ਨਾਲ ਝਾੜਿਆ, ਮੋਢੇ ਤੇ ਰੱਖ ਕੇ ਆਖਿਆ, ਨੱਥਿਆ ਤੇਰਾ ਵੱਜਾ ਤੀਰ ਤੇ ਭਾਵੇਂ ਕੋ ਪਾਣੀ ਮੰਗ ਜੇ, ਆ ਮਜਬੀ ਸਿੰਘ ਦੀ ਵੱਜੀ ਗੁਰਜ ਨਹੀਂ ਕਿਸੇ ਨੂੰ ਮਾਂ ਵੀ ਕਹਿਣ ਦਿੰਦੀ। ਮਜਬੀ ਸਿੰਘ ਦੀ ਗੱਲ ਸੁਣ ਕੇ ਨੱਥੇ ਨੂੰ ਚਾਅ ਚੜਿਆ। ਉਹਨਾਂ ਰਾਏ ਸਿੰਘ ਨੇ ਵੱਲ ਵੇਖਿਆ, ਆਖਿਆ, ਪੁੱਤਰਾ ਜਿਹਦੇ ਕੋਲੇ ਜੋ ਜੋ ਆ ਸਾਰਿਆਂ ਨੇ ਕਾਇਮ ਕਰ ਲਿਆ, ਤੂੰ ਕੀ ਕਰੇਗਾ? 7 ਸਾਲ ਦੇ ਰਾਏ ਸਿੰਘ ਨੇ ਆਖਿਆ, ਤਾਇਆ ਜੀ ਮੈਂ ਕੀ ਕਰਨਾ ਆ, ਤੁਸੀਂ ਆ ਮੈਨੂੰ ਭੱਥਾ ਫੜਾ ਦਿਓ, ਮੈਂ ਵੈਰੀ ਗੱਲ ਤੇ ਪੈਣ ਜੋਗਾ ਨਹੀਂ, ਪਰ ਤੈਨੂੰ ਤੀਰ ਕੱਢ ਕੱਢ ਫੜਾਵਾਂਗਾ। ਉਹ ਸਾਰੇ ਹੀ ਯੋਧੇ ਸੀ, ਕੋਈ ਵੀ ਕੱਚਾ ਨਹੀਂ ਸੀ। ਮੈਂ ਹੈਰਾਨ ਹੋ ਜਾਂਦਾ ਇਹੋ ਜਿਹੇ ਯੋਧਿਆਂ ਦਾ ਇਤਿਹਾਸ ਪੜ੍ਹ ਸੁਣ ਕੇ। ਐਦਾਂ ਦੀਆਂ ਗੱਲਾਂ ਹੁਣ ਲੱਭਣੀਆਂ ਬੜੀਆਂ ਔਖੀਆਂ। ਮੈਂ ਇਹ ਨਹੀਂ ਕਹਿੰਦਾ ਵੀ ਇਦਾਂ ਹੈ ਹੀ ਨਹੀਂ, ਹੈਗੇ ਤੇ ਅੱਜ ਵੀ ਨੇ ਇਦਾਂ ਦੇ, ਪਰ ਖਾਲਸਾ ਜੀ ਬਹੁਤੇ ਜ਼ਿਆਦੇ ਨਹੀਂ ਹੈਗੇ। ਪੋਟੇ ਵੀ ਜ਼ਿਆਦੇ ਨੇ, ਪੋਟਿਆਂ ਤੇ ਪੂਰੇ ਆ ਜਾਣ, ਇੰਦੇ ਨਹੀਂ ਹੈਗੇ ਹੁਣ ਥੋੜੇ। ਚੌਧਰੀ ਨੱਥੇ ਨੇ ਆਖਿਆ ਟਾਈਮ ਨਾ ਖਰਾਬ ਕਰੀਏ, ਜਿੱਡੀ ਛੇਤੀ ਹੁੰਦਾ ਇੱਥੋਂ ਨਿਕਲ ਗਏ। ਉਹਨਾਂ ਹੱਲਾ ਮਾਰਿਆ, ਰਾਏ ਸਿੰਘ ਮਾਰਿਆ ਕੁੱਛੜ, ਜੂੰ ਆਗੜਵੰਡੀ ਇੱਕ ਦੂਜੇ ਤੋਂ ਗਾਂਹ ਹੁੰਦੇ ਹੁੰਦੇ ਨਿਕਲੇ। ਵਾਹਵਾ ਹੀ ਟਾਈਮ ਹੋ ਗਿਆ, ਨੱਥਾ ਮੁੜਿਆ ਨਾ।
ਤੇ ਉਸ ਵੇਲੇ ਨੂਰਦੀਨ ਨੇ ਬੰਦਾ ਭੇਜਿਆ, ਜਾਓ ਵੇਖੋ ਬਣਿਆ ਕੀ ਆ। ਜਦੋਂ ਆਣ ਕੇ ਵੇਖਿਆ ਤੇ ਘਰ ਤੇ ਕੋਈ ਵੀ ਨਹੀਂ, ਭੱਜੇ ਜਾਂਦੇ ਦੂਰੋਂ ਦਿਖੇ। ਉਹਨੇ ਆਣ ਕੇ ਦੱਸਿਆ ਜੀ ਨੱਥਾ ਭੱਜ ਗਿਆ, ਗਦਾਰੀ ਕਰ ਗਿਆ। ਨੂਰਦੀਨ ਨੂੰ ਗੁੱਸਾ ਚੜਿਆ, ਨਾਲ ਲਏ ਉਹਨੇ ਮੜਿਆਲੀਏ, ਨਾਲ ਉਹ ਜੰਡਿਆਲੀਆ, ਤੇ ਫੌਜ ਲੈ ਕੇ ਪਿੱਛੇ ਤੁਰੇ। ਹੁਣ ਪੈਦਲ ਬੰਦਾ ਭੱਜੇ ਤੇ ਘੋੜ ਸਵਾਰ ਆਉਣ, ਬਰਾਬਰੀ ਤੇ ਨਹੀਂ ਨਾ ਹੈਗੀ, ਘੋੜੇ ਨਾਲ ਬੰਦੇ ਦੀ ਕੀ ਬਰਾਬਰੀ। ਜਦੋਂ ਵੇਖਿਆ ਨਾ ਨੱਥੇ ਨੇ ਵੀ ਫੌਜ ਆ ਗਈ ਆ, ਉਹਨੇ ਆਪਣੇ ਪੁੱਤ ਨੂੰ ਆਖਿਆ, ਪੁੱਤਰਾ ਆਪਣੇ ਭਰਾ ਨੂੰ ਕੁੱਛੜ ਚੁੱਕ ਤੇ ਫਟਾਫਟ ਅਗਲੇ ਪਿੰਡ ਜਾ ਕੇ ਵੜ, ਲੁਕਾ ਕੇ ਇਹਨੂੰ ਬਚਾ ਲਾ। ਚੌਧਰੀ ਨੱਥੇ ਦੇ ਪੁੱਤ ਨੇ ਆਖਿਆ, ਪਿਤਾ ਜੀ ਮੈਂ ਭਰਾ ਤੇ ਬਚਾ ਲਾਂਗਾ, ਜਿੱਦਣ ਕਿਸੇ ਨੇ ਪੁੱਛਿਆ ਓਏ ਕਿਹਦਾ ਮੁੰਡਾ ਆ, ਕੀ ਦੱਸਾਂਗਾ? ਨੱਥੇ ਚੌਧਰੀ ਦਾ ਮੁੰਡਾ। ਤੇ ਜੇ ਕਿਸੇ ਨੇ ਪੁੱਛਿਆ ਵੀ ਨੱਥੇ ਨੂੰ ਹੋਇਆ ਕੀ ਸੀ, ਮੈਂ ਕੀ ਦੱਸਾਂਗਾ? ਜੰਗ ਮੱਚਦੀ ਸੀ, ਵਰਦੀਆਂ 'ਚ ਮਰਦਾ ਪਿਓ ਛੱਡ ਕੇ ਭੱਜਾਂ। ਇਹੋ ਜਿਹੀਆਂ ਗੱਲਾਂ ਮੈਂ ਨਹੀਂ ਸੁਣਨੀਆਂ, ਜਾਂ ਜਾਵਾਂਗੇ ਤੇ ਸਾਰੇ ਜਾਵਾਂਗੇ, ਨਹੀਂ ਜਾਵਾਂਗੇ ਤੇ ਕੋਈ ਵੀ ਨਹੀਂ ਜਾਏਗਾ। ਚੌਧਰੀ ਨੱਥੇ ਨੇ ਵੇਖ ਲਿਆ ਵੀ ਸਾਰਿਆਂ ਦੇ ਸਿਰ ਤੇ ਕਾਲ ਆ, ਜਾਣ ਦਾ ਕੋਈ ਨਾਂ ਹੀ ਨਹੀਂ ਲੈਣ ਡਿਆ। ਉਹਨੇ ਆਖਿਆ ਠੀਕ ਹੈ, ਜਿਵੇਂ ਅੱਲਾਹ ਤਾਲਾ ਨੂੰ ਭਾਵੇ। ਉਹਨੇ ਅਰਦਾਸ ਕੀਤੀ, ਮਹਾਰਾਜ ਹੁਣ ਲਾਜ ਰੱਖੀ। ਐਨੇ ਕਿ ਉਹਨੂੰ ਫੌਜ ਸ਼ੇਰ ਆਣ ਪਈ। ਉਹਨਾਂ ਗੱਲਾਂ ਕੀ ਕਰਨੀਆਂ ਸੀ, ਸਵੇਰ ਦੀਆਂ ਗੱਲਾਂ ਹੀ ਕਰਨ ਡਏ ਸੀ। ਆਉਂਦੇ ਹੀ ਉਹ ਲੱਗੇ ਵਾਰ ਕਰਨ। ਚੌਧਰੀ ਨੱਥੇ ਨੇ ਕਮਾਨ ਦੀ ਤੰਦੀ ਨੂੰ ਚੋਹਿਆ, ਚਾੜ ਕੇ ਤੀਰ। ਆਉਂਦੀ ਫੌਜ ਵਾਲੋਂ ਨੇ ਤੀਰ ਕਿੱਦਾਂ ਛੱਡੇ ਤੇ ਜੰਗ ਸ਼ੁਰੂ ਕਿੱਦਾਂ ਹੋਇਆ, ਫੌਜਾਂ ਦਾ ਜਥਾ ਇਉਂ ਬੇਨਤੀ ਕਰ।
ਨੇੜੇ ਆ ਕੇ ਜਦੋਂ ਪੁੱਜ ਗਈ ਨੂਰਦੀਨ ਦੀ ਟੋਲੀ, ਮੂਹਰੇ ਆਉਂਦੀ ਜੇਤੂ ਤਾਕਤ ਪਹਿਲੇ ਤੀਰਾਂ ਰੋਲੀ।
ਉਹ ਪਹਿਲੇ ਹੱਲੇ ਨੂਰਦੀਨ ਦੇ ਸ਼ਸਤਰ ਹੋਏ ਨਕਾਰੇ, ਜਾਣ ਸ਼ੂਕ ਦੇ ਤੀਰ ਸ਼ੇਰ ਦੇ ਕਿਹੜਾ ਮਰਦ ਸਾਰੇ।
ਨੇੜੇ ਆ ਕੇ ਜਦੋਂ ਪੁੱਜ ਗਈ ਨੂਰਦੀਨ ਦੀ ਟੋਲੀ, ਮੂਹਰੇ ਆਉਂਦੀ ਜੇਤੂ ਤਾਕਤ ਪਹਿਲੇ ਤੀਰਾਂ ਰੋਲੀ।
ਉਹ ਪਹਿਲੇ ਹੱਲੇ ਨੂਰਦੀਨ ਦੇ ਸ਼ਸਤਰ ਹੋਏ ਨਕਾਰੇ, ਜਾਣ ਸ਼ੂਕ ਦੇ ਤੀਰ ਸ਼ੇਰ ਦੇ ਕਿਹੜਾ ਮਰਦ ਸਾਰੇ।
ਓਏ ਜੱਟ ਦੇ ਪੁੱਤਰ ਨਾਲ ਜੁਲਾਈਆ ਆ ਗਏ ਪਿੜ ਵਿੱਚ ਰਲ ਕੇ, ਵੈਰੀ ਦਾ ਦਲ ਰੋਕਣ ਬਦਲੇ ਹੱਲਾ ਕੀਤਾ ਰਲ ਕੇ।
ਉਹ ਜਿਹੜੇ ਆ ਗਏ ਮਰਦਾਂ ਮੂਹਰੇ ਮੌਤ ਖਾਣ ਉਤਾਰੇ, ਜਾਣ ਸ਼ੂਕ ਦੇ ਤੀਰ ਸ਼ੇਰ ਦੇ ਕਿਹੜਾ ਮਰਦ ਸਾਰੇ।
ਉਹ ਤੇਗਾ ਮਾਰੇ ਪੁੱਤ ਨੱਥੇ ਦਾ ਉਹ ਪੱਕੀ ਸਿਸਤ ਟਿਕਾ ਕੇ, ਤੇਗਾ ਮਾਰੇ ਪੁੱਤ ਨੱਥੇ ਦਾ ਪੱਕੀ ਸਿਸਤ ਟਿਕਾ ਕੇ, ਜਿਹੜੀ ਬਾਂਹ ਅੜੇ ਉਸੇ ਲੱਗੇ ਸੁੱਟੇ ਧਰਤੀ ਲਾ ਕੇ।
ਉਹ ਪੱਗ ਵੱਟਾਂ ਦੀ ਲਾਜ ਦਾ ਸਦਕਾ ਸਤਿਗੁਰ ਕਾਰ ਸਵਾਰੇ, ਜਾਣ ਸ਼ੂਕ ਦੇ ਤੀਰ ਸ਼ੇਰ ਦੇ ਕਿਹੜਾ ਮਰਦ ਸਹਾਰੇ।
ਉਹ ਸੋਟੇ ਨਾਲ ਹੀ ਮਜਬੀ ਸਿੱਖ ਨੇ ਖਾਣ ਦਿਆਂਗੇ ਕੁੱਟੇ, ਸੋਟੇ ਨਾਲ ਹੀ ਮਜਬੀ ਸਿੱਖ ਨੇ ਦਿਆਂ ਜੇ ਕੁੱਟੇ, ਕੱਸ ਕੇ ਜਿਸ ਦੇ ਸਿਰ ਵਿੱਚ ਮਾਰੇ, ਖੂਨ ਪਰਨਾਲੇ ਛੁੱਟੇ।
ਉਹ ਲਹੂ ਮਿੱਝ ਦਾ ਕੰਨਾਂ ਥਾਣੀ ਚੱਲਣ ਖੂਨ ਫੁਹਾਰੇ, ਜਾਣ ਸ਼ੂਕ ਦੇ ਤੀਰ ਸ਼ੇਰ ਦੇ ਕਿਹੜਾ ਮਰਦ ਸਹਾਰੇ।
ਉਹ ਹਰ ਕੋਈ ਸੋਚੇ ਤੀਰ ਨਤੇ ਦਾ ਬਸ ਮੇਰੇ ਵੱਲ ਆਇਆ, ਉਹ ਹੋ ਕੇ ਰਹਿੰਦਾ ਲੋਕੋ ਜੋ ਮਾਲਕ ਨੂੰ ਪਾਇਆ।
ਉਹ ਚੌਥਾ ਜੋਧਾ ਮਰਦ ਪਨੇਵਾ ਵੈਰੀ ਨੂੰ ਲਲਕਾਰੇ, ਜਾਣ ਸ਼ੂਕ ਦੇ ਤੀਰ ਸ਼ੇਰ ਦੇ ਕਿਹੜਾ ਮਰਦ ਸਹਾਰੇ।
ਉਹ ਗੱਲ ਦੀਨ ਦੀ ਸਾਰੇ ਮੰਨੋ ਮੁਰੀਦ ਹੋ ਗਏ ਅੱਗੇ, ਕੱਲੇ ਬੰਦੇ ਹੱਥ ਪਾ ਲਿਆ ਸੈਂਕੜਿਆਂ ਦੀ ਪੱਗੇ।
ਉਹ ਲੱਗਾ ਹੋਇਆ ਨੱਥੇ ਦੇ ਲੱਤੀ ਰਾਏ ਸਿੰਘ ਪੁਕਾਰੇ, ਜਾਣ ਸ਼ੂਕ ਦੇ ਤੀਰ ਸ਼ੇਰ ਦੇ ਕਿਹੜਾ ਮਰਦ ਸਹਾਰੇ।
ਉਹ ਲੜਦਿਆਂ ਲੜਦਿਆਂ ਤੰਦੀ ਟੁੱਟੀ ਸੌ ਵੇਲੇ ਇੱਕ ਵੇਲੇ, ਉਹ ਲੜਦਿਆਂ ਲੜਦਿਆਂ ਤੰਦੀ ਟੁੱਟੀ ਸੌ ਵੇਲੇ ਇੱਕ ਵੇਲੇ, ਮੌਕਾ ਤਾੜ ਕੇ ਵੈਰੀ ਪੈ ਗਏ ਅੱਲਾਹੂ ਦੇ ਚੇਲੇ।
ਓਏ ਅੱਗੇ ਆਇਆ ਭਗਤ ਨਿਰੰਜਣੀ ਜੋ ਮੌਕਾ ਨਾ ਟਾਰੇ, ਜਾਣ ਸ਼ੂਕ ਦੇ ਤੀਰ ਸ਼ੇਰ ਦੇ ਕਿਹੜਾ ਮਰਦ ਸਹਾਰੇ।
ਉਹ ਵਾਰੋ ਵਾਰੀ ਚਾਰੇ ਜੋਧੇ ਜਦ ਧਰਤੀ ਤੇ ਲੇਟੇ, ਰਾਏ ਸਿੰਘ ਬਾਲਕਾ ਚਲ ਗਿਆ ਫਿਰ ਵੈਰੀ ਦੀ ਭੇਟੇ।
ਉਹ ਦਿਲ ਦੀ ਕੱਢੀ ਆਵਾਜ਼ ਜੋਗੀ ਨੇ ਜਾ ਪਹੁੰਚੀ ਦਰਬਾਰੇ, ਜਾਣ ਸ਼ੂਕ ਦੇ ਤੀਰ ਸ਼ੇਰ ਦੇ
ਕਿਹੜਾ ਮਰਦ ਸਹਾਰੇ।